ਮਾਹੌਲ ਸਟੇਡੀਅਮ ਦੇ ਅੰਦਰ ਤੇ ਸਟੇਡੀਅਮ ਦੇ ਬਾਹਰ ਬਹੁਤ ਗਰਮ ਹੈ। ਇੱਕ ਪਾਸੇ ਮੋਹਾਲੀ ਦੇ ਲੋਕਲ ਬੁਆਏ ਗੁਜਰਾਤ ਟਾਈਟਨ ਦੇ ਕਪਤਾਨ ਸ਼ੁਭਮਨ ਗਿੱਲ ਦੀ ਟੀਮ ਹੈ ਤੇ ਦੂਜੇ ਪਾਸੇ ਮੁੰਬਈ ਇੰਡੀਅਨਸ ਹੈ।
ਅਸੀਂ ਪੰਜਾਬੀ ਚਿੱਲ ਨਹੀਂ ਕਰਦੇ ਹੁੰਦੇ, ਅਸੀਂ ਹੌਸਲਾ ਅਫਜ਼ਾਈ ਕਰਦੇ ਹੁੰਦੇ ਹਾਂ। ਹਾਂ, ਜਿਹੜਾ ਵੀ ਕੰਮ ਕਰੋ ਤਸ਼ੱਦਦ ਨਾ ਕਰੋ ਤੇ ਜੀ ਸਦਕੇ ਕਰੋ।
Punjabi always in.
ਅੱਛਾ, ਕਿੱਥੋਂ ਆਏ ਹੋ
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ ਮੈਚ ਦੇਖਣ।
ਮੈਚ ਦੇਖਣ? ਤੁਹਾਡੇ ਤਾਂ ਲੁਧਿਆਣੇ ਵੋਟਾਂ ਦਾ ਮਾਹੌਲ ਬਹੁਤ ਗਰਮ ਹੈ।
ਹਵਾ ਜਨਤਾ ਦੀ ਚੱਲ ਰਹੀ ਹੈ, ਜਿਹੜੀ ਵੋਟ ਪਾਏਗੀ ਉਹ ਜਨਤਾ ਜਿਤਾਏਗੀ ਤੇ ਹਵਾ ਜਨਤਾ ਦੀ ਚੱਲ ਰਹੀ ਹੈ ਤੇ ਹਮੇਸ਼ਾ ਜਨਤਾ ਦੀ ਹੀ ਚੱਲੇਗੀ।
Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਮੁੱਲਾਪੁਰ ਸਟੇਡੀਅਮ ਦੇ ਬਾਹਰ ਮੌਜੂਦ ਹਾਂ ਤੇ ਮਾਹੌਲ ਸਟੇਡੀਅਮ ਦੇ ਅੰਦਰ ਤੇ ਸਟੇਡੀਅਮ ਦੇ ਬਾਹਰ ਬਹੁਤ ਗਰਮ ਹੈ। ਇੱਕ ਪਾਸੇ ਮੋਹਾਲੀ ਦੇ ਲੋਕਲ ਬੁਆਏ ਗੁਜਰਾਤ ਟਾਈਟਨ ਦੇ ਕਪਤਾਨ ਸ਼ੁਭਮਨ ਗਿੱਲ ਦੀ ਟੀਮ ਹੈ ਤੇ ਦੂਜੇ ਪਾਸੇ ਮੁੰਬਈ ਇੰਡੀਅਨਸ ਹੈ। ਗੱਲਬਾਤ ਕਰਦੇ ਹਾਂ, ਸਮਰਥਕ ਮੌਜੂਦ ਨੇ। ਭਾਈ ਸਾਹਿਬ, ਗੁਜਰਾਤ ਨੂੰ ਸਪੋਰਟ ਕਰਨ ਪਹੁੰਚੇ ਹੋ?
ਬਿਲਕੁਲ ਸਰ,
ਦੇਖੋ ਜੀ, ਇਹ ਮੁੰਬਈ ਇੰਡੀਅਨ ਦਾ ਝੰਡਾ ਫੜਿਆ, ਅਸੀਂ ਆਪਣੀ ਇੰਡੀਅਨ ਨੂੰ ਸਪੋਰਟਸ ਕਰਨ ਭੇਜੇ ਆ। ਇਹ ਮੈਚ ਨੇ, ਕੋਈ ਵੀ ਜਿੱਤੇ ਕੋਈ ਹਾਰੇ, ਬਟ ਇੱਕ ਗੱਲ ਹੀ ਆਪਣੇ ਇੰਡੀਅਨ ਜਿੱਤਣਗੇ।
ਚਿੱਲ ਕਰ ਰਹੇ ਹੋ?
ਚਿੱਲ ਨਹੀਂ, ਅਸੀਂ ਪੰਜਾਬੀ ਚਿੱਲ ਨਹੀਂ ਕਰਦੇ ਹੁੰਦੇ, ਅਸੀਂ ਹੌਸਲਾ ਅਫਜ਼ਾਈ ਕਰਦੇ ਹੁੰਦੇ ਹਾਂ।
ਹਾਂ, ਅੱਛਾ, ਕਿਵੇਂ ਹੌਸਲਾ ਅਫਜ਼ਾਈ ਕਰੀ ਅੰਦਰ?
ਹਾਂ, ਹੌਸਲਾ ਅਫਜ਼ਾਈ ਆਪਾਂ ਚਾਹੇ ਕਿਸੇ ਦਾ ਚੌਕਾ ਵੱਜਿਆ, ਕੋਈ ਛੱਕਾ ਵੱਜਿਆ, ਜਿਹੜਾ ਵੀ ਵੱਜਿਆ ਉਹ ਹਿੰਦੁਸਤਾਨ ਦੇ ਪਲੇਅਰ ਨੇ ਮਾਰਿਆ, ਅਸੀਂ ਉਹਨੂੰ ਹੌਸਲਾ ਅਫਜ਼ਾਈ ਕੀਤੀ ਹੈ ਜੀ।
ਹਾਂ, ਮਤਲਬ ਆਪਣਾ ਕੰਮ ਭੰਗੜਾ ਪਾਉਣਾ, ਜੋ ਮਰਜ਼ੀ ਹੋਵੇ।
ਨਹੀਂ, ਆਪਣਾ ਕੰਮ ਭੰਗੜਾ ਪਾਉਣਾ ਨਹੀਂ, ਆਪਣਾ ਕੰਮ ਦੇਸ਼ ਦੀ ਰਾਖੀ ਵੀ ਕਰਨਾ, ਸਾਰੇ ਕੰਮ ਕਰਨਾ ਆ। ਜੇ ਖੇਡ ਦਾ ਮੈਦਾਨ ਆ ਖੇਡਣਾ, ਜੇ ਜੰਗ ਦਾ ਮੈਦਾਨ ਆ ਜੰਗ ਲੜਨਾ, ਜਿਹੜਾ ਵੀ ਕੰਮ ਕਰੋ ਤਸ਼ੱਦਦ ਨਾ ਕਰੋ ਤੇ ਜੀ ਸਦਕੇ ਕਰੋ।
Punjabi always in.
ਅੱਛਾ, ਕਿੱਥੋਂ ਆਏ ਹੋ
ਅਸੀਂ ਲੁਧਿਆਣੇ ਤੋਂ ਆਏ ਹਾਂ ਜੀ ਮੈਚ ਦੇਖਣ।
ਮੈਚ ਦੇਖਣ? ਤੁਹਾਡੇ ਤਾਂ ਲੁਧਿਆਣੇ ਵੋਟਾਂ ਦਾ ਮਾਹੌਲ ਬਹੁਤ ਗਰਮ ਹੈ।
ਤੁਹਾਨੂੰ ਇਹ ਵੀ ਦੱਸਦਾ, ਉੱਥੇ ਸਾਡੀ ਵੀ ਵੋਟ ਆ ਜਿੱਥੇ ਹੋ ਰਹੀ ਹੈ ਇਲੈਕਸ਼ਨ।
ਅੱਛਾ, ਫਿਰ ਕੌਣ ਜਿੱਤ ਰਿਹਾ ਹੈ?
ਦੇਖੋ, ਵੋਟ ਦਾ ਰਾਈਟ ਬੰਦੇ ਦਾ ਪਰਸਨਲ ਰਾਈਟ ਹੁੰਦਾ, ਅਸੀਂ ਇਹ ਨਹੀਂ ਦੱਸ ਸਕਦੇ।
ਹਾਂ ਹਾਂ,
But ਇਹ ਆ ਵੀ ਮੁਕਾਬਲਾ ਸਖਤ ਹੈ।
ਅਸੀਂ ਜਿਹੜਾ ਵੀ ਰਿਜ਼ਲਟ ਆਏਗਾ, ਹਾਂ, ਬਟ ਜੇ ਜੋ ਵੀ ਜਿੱਤੇਗਾ ਲੋਕਤੰਤਰ ਜਿੱਤੇਗਾ।
ਅੱਛਾ, ਫਿਰ ਵੀ ਹਵਾ ਕਿਹਦੀ ਚੱਲ ਰਹੀ ਹੈ ਫਿਲਹਾਲ?
ਹਵਾ ਜਨਤਾ ਦੀ ਚੱਲ ਰਹੀ ਹੈ, ਜਿਹੜੀ ਵੋਟ ਪਾਏਗੀ ਉਹ ਜਨਤਾ ਜਿਤਾਏਗੀ ਤੇ ਹਵਾ ਜਨਤਾ ਦੀ ਚੱਲ ਰਹੀ ਹੈ ਤੇ ਹਮੇਸ਼ਾ ਜਨਤਾ ਦੀ ਹੀ ਚੱਲੇਗੀ।
ਇੱਕ ਪਾਸੇ ਸੰਜੀਵ ਅਰੋੜਾ ਨੇ, ਸਾਂਸਦ ਨੇ ਰਾਜ ਸਭਾ, ਦੂਜੇ ਪਾਸੇ ਸਾਬਕਾ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਨੇ। ਕੀ ਲੱਗਦਾ ਹੈ? ਔਰ ਪਰਉਪਕਾਰ ਘੁੰਮਣ ਵੀ ਨੇ ਵਕੀਲ ਸਾਹਿਬ ਤੇ ਬੀਜੇਪੀ ਨੇ ਅਜੇ ਉਮੀਦਵਾਰ ਐਲਾਨਿਆ ਨਹੀਂ, ਤਾਂ ਕੁਛ ਤਾਂ ਹੁੰਦਾ ਨਾ ਕਿ ਅਸੀਂ ਇਸ ਉਮੀਦਵਾਰ ਨੂੰ ਇਸ ਕਸੌਟੀ ਤੇ ਖਰੇ ਉਤਰਦੇ ਹੋ ਨਾ।
ਪਤਾ ਕਿ ਤੁਸੀਂ ਪੱਤਰਕਾਰ ਹੋ, ਤੁਸੀਂ ਸ਼ਬਦ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਬਟ ਇਹ ਹੈ ਕਿ ਮੈਂ ਤੁਹਾਨੂੰ ਕਿਹਾ ਜਨਤਾ ਜਿੱਤੇਗੀ ਤੇ ਹਮੇਸ਼ਾ ਜਨਤਾ ਹੀ ਜਿੱਤੇਗੀ।
ਹਾਂ ਹੂੰ
ਤੇ ਇਹ ਮੈਂ ਇਹ ਵੀ ਦੱਸਦਾ, ਜਦੋਂ ਅਸੀਂ ਵੋਟ ਪਾਉਂਦੇ ਹਾਂ, ਮੈਂ ਆਜ਼ਾਦ ਉਮੀਦਵਾਰ ਵੀ ਦੇਖਦਾ ਹੁੰਦਾ, ਆਜ਼ਾਦ ਉਮੀਦਵਾਰ ਕੌਣ ਨੇ।
ਹੂੰ
ਠੀਕ ਹੈ, ਇਹ ਜਨਤਾ ਦਾ ਆਪਣਾ ਪਰਸਨਲ ਰਾਈਟ ਆ, ਉਹ ਜਿਹਨੂੰ ਵੋਟ ਪਾਏਗੀ ਉਹ ਜਿੱਤੇਗਾ। Thank you once again.
ਅੱਛਾ ਭਾਜੀ, ਗਿੱਲ ਸਾਹਿਬ ਦੀ ਤੁਸੀਂ ਵਰਦੀ ਪਾਈ ਹੋਈ ਹੈ, ਗਿੱਲ ਸਾਹਿਬ ਅੱਜ ਛੇਤੀ ਆਊਟ ਹੋ ਗਏ।
ਉਹ ਦੇਖੋ, ਸਭ ਦੀ ਆਪਣੀ ਆਪਣੀ ਪਰਫਾਰਮੈਂਸ ਹੈ, ਇਹਦੇ ਉੱਤੇ ਕਿਸੇ ਤੇ ਕਹਿ ਨਹੀਂ ਸਕਦੇ ਕਿ ਜਲਦੀ ਆਊਟ ਹੋ ਗਏ। ਇਹ ਸਭ ਦੀ ਆਪਣੀ ਆਪਣੀ ਪਰਫਾਰਮੈਂਸ ਹੈ।
ਹਾਂ,
ਮੇ ਬੀ ਉਹਨਾਂ ਨੂੰ ਆਊਟ ਕਰਨ ਵਾਲਾ ਜਿਹੜਾ ਸਾਹਮਣੇ ਬੰਦਾ ਸੀ, ਉਹ ਜ਼ਿਆਦਾ ਟੈਲੈਂਟਡ।
ਟ੍ਰੈਂਟ ਬੋਲਟ ਵਧੀਆ ਬੋਲਰ ਹੈ, ਕਲਾਸੀਕਲ ਬੋਲਰ ਹੈ ਭਾਜੀ।
ਹਾਂਜੀ। ਮੈਂ ਕਹਿ ਰਿਹਾ ਜਿਹੜੇ ਉਹਨਾਂ ਦੇ ਆਪੋਜ਼ਿਟ ਸੀਗੇ, ਉਹ ਉਹਨਾਂ ਨੇ ਅੱਛਾ ਉਹਨਾਂ ਨੂੰ ਬੀਟ ਕਰਤਾ ਤੇ ਉਹ ਆਊਟ ਹੋ ਗਏ।
ਹਾਂ, ਅੱਛਾ, ਇੰਜੋਏ ਕਰਿਆ ਅੰਦਰ?
ਬਹੁਤ ਵਧੀਆ ਸਰ, ਬਹੁਤ ਵਧੀਆ, ਬਹੁਤ ਵਧੀਆ ਸਰ।
Game is always win. ਦੇਖੋ, ਗੇਮ ਤਾਂ ਜਿੱਤਦੀ ਹੈ ਨਾ, ਗੇਮ ਅੱਛੀ ਹੈ, ਬਟ ਦੋਨੋਂ ਟੀਮਾਂ ਬਹੁਤ ਅੱਛੀਆਂ ਨੇ।
ਹਾਂ ਹਾਂ
ਤੇ ਬਾਕੀ ਤੁਸੀਂ ਗੱਲ ਕੀਤੀ ਸੀ ਇਹਨਾਂ ਦੀ ਇਲੈਕਸ਼ਨ ਦੀ, ਇਹਦੇ ਨਹੀਂ ਸਿਰੇ ਮੈਂ ਥੋੜੀ ਜਿਹੀ ਤਾਂ ਲਾਉਣਾ, ਮੈਨੂੰ ਚਲੋ ਕੈਂਡੀਡੇਟ ਤਾਂ ਸਾਰੇ ਸਾਰੇ ਬਰਾਬਰ ਹੁੰਦੇ।
ਹਾਂ, ਤੁਸੀਂ ਸਿਰੇ ਲਾਓ ਗੱਲ ਨੂੰ। ਹਾਂ ਨਹੀਂ, ਮੈਂ ਹਵਾ ਪੁੱਛਦਾ ਵੀ ਹਵਾ ਕਿਹਦੀ ਚੱਲਦੀ ਹੈ।
ਮੈਂ ਹਾਂ ਹਵਾ ਦੀ ਮੈਂ ਗੱਲ ਨਹੀਂ, ਮੈਂ ਗੱਲ ਹੌਟ ਡਿਮਾਂਡਸ ਦੀ ਕਰਦਾ ਵੀ ਮਸਲਾ ਜਿਹੜਾ ਵਾ, ਮੈਂ ਇਹ ਦੇਖਦਾ ਵੀ ਹੁਣ ਵੀ ਘੱਟੋ ਘੱਟ ਮੇਰੀ ਵੀ 52 ਸਾਲ 53 ਸਾਲ ਉਮਰ ਹੋ ਚੱਲੀ ਹੈ।
ਹਾਂ ਹਾਂ, ਲੱਗਦੇ ਨਹੀਂ ਪਰ ਤੁਸੀਂ।
ਚਲੋ ਚਲੋ, ਉਹ ਤਾਂ thank you.
ਅਸੀਂ ਵਾਕ ਕਰਦੇ ਹਾਂ ਜੀ।
ਗੱਲ ਮਸਲਾ ਇਸ ਗੱਲ ਦਾ ਵੀ ਮੈਂ ਨਾ ਉੱਥੇ ਇੱਕ ਸਾਡੇ ਨਾਲੇ ਦਾ ਇਸ਼ੂ ਹੈ ਉੱਥੇ ਬੁੱਢੇ ਨਾਲੇ ਦਾ, ਵੀ ਤੁਸੀਂ ਇਹ ਦੇਖ ਲਓ ਵੀ ਸਾਡੇ ਵੀ ਪਿਓ ਦਾਦੇ ਚਲੇ ਗਏ, ਉਸ ਤੋਂ ਬਾਅਦ ਹੁਣ 50 52 ਸਾਲ ਸਾਡੀ ਉਮਰ ਹੋ ਗਈ।
ਹਾਂ ਬੁੱਢਾ ਦਾ। ਹਾਂ ਹਾਂ ਹੂੰ
ਵੀ ਅਸੀਂ ਤੁਸੀਂ ਇਹ ਦੇਖੋ ਵੀ ਸਰਕਾਰ ਕੋਈ ਆਈ, ਕਿੰਨੀ ਆਈ, ਅਕਾਲੀ ਵੀ ਰਹੇ, ਕਾਂਗਰਸ ਵੀ ਰਹੀ, ਆ ਵੀ ਚੱਲ ਰਹੀ ਹੈ, ਮੌਜੂਦਾ ਵੀ ਹੈ, ਪਰ ਮਸਲਾ ਤਿਉਂ ਦਾ ਤਿਉਂ ਹੈ। ਇਹ ਮੈਨੂੰ ਪਤਾ ਨਹੀਂ, ਮੈਂ ਹੁਣ ਲੀਡਰਾਂ ਨੂੰ ਦੇਖੋ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਜ਼ਰੂਰ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਜਿੱਤ ਕੇ ਕੋਈ ਆਵੇ ਪਰ ਉਹ ਮਸਲਾ ਜਿਹੜਾ ਨਾ ਉਹਨੂੰ ਕਾਈਂਡਲੀ ਇਹਨੂੰ ਇਹ ਸਿਰੇ ਲਾਉਣ, ਇਹ ਸਾਡੀ ਮਤਲਬ।
ਅੱਛਾ, ਮੇਰਾ ਸਵਾਲ ਫੇਰ ਉਹੀ ਹੈ, ਕੀ ਲੱਗਦਾ ਕੀ ਹੈ ਇਸ ਵਾਰ ਵੈਸਟ ਦਾ ਜਿਹੜਾ ਲੋਕ ਸੋਚ ਕੀ ਰਹੇ ਨੇ, ਵੈਸਟ ਦੇ ਲੋਕਾਂ ਦੇ ਜ਼ਿਹਨ ਚੱਲ ਕੀ ਰਿਹਾ?
ਹਾਂ ਦੇਖੋ, ਮੈਂ ਤੁਹਾਨੂੰ ਪਹਿਲੇ
ਕਿਉਂਕਿ ਜਿਹੜੇ ਪਹਿਲਾਂ ਐਮਐਲਏ ਸੀ ਉਹ ਅਕਾਲ ਚਲਾਣਾ ਕਰ ਗਏ, ਤਾਂ ਉਹਨਾਂ ਤੋਂ ਬਜਾਏ ਬਾਈਪੋਲ ਇਲੈਕਸ਼ਨ
ਬਿਲਕੁਲ ਬਿਲਕੁਲ ਬਿਲਕੁਲ, ਹੁਣ ਮੈਂ ਤੁਹਾਨੂੰ ਇਹੀ ਦੱਸਦਾ ਵੀ ਲੋਕਾਂ ਦੇ ਮੈਂ ਪਲੜਾ ਮੈਂ ਤੁਹਾਨੂੰ ਲਾਸਟ ਤੇ ਆਪਾਂ ਗੱਲ ਕਰਾਂਗੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਪਲੜਾ ਕਿਹਦਾ ਭਾਰੀ ਹੈ, ਮੈਨੂੰ ਇਹ ਦੱਸੋਗੇ? ਹੂੰ
ਹੁਣ ਜਿਵੇਂ ਉਹਨਾਂ ਦੀ ਗੱਲ ਕਰਦੇ ਹੋ ਤੁਸੀਂ ਗੁਰਪ੍ਰੀਤ ਗੋਗੀ ਜੀ ਦੀ, ਹੁਣ ਮੈਂਬਰ ਤਾਂ ਸਾਰੇ ਇਹ ਕਾਂਗਰਸ ਦੇ ਹੀ ਸੀਗੇ,
ਹੂੰ ਹੂੰ ਬੰਦੇ ਸਾਰੇ ਕਾਂਗਰਸੀ ਹੋ ਗਏ।
ਬੰਦੇ ਤਾਂ ਕਾਂਗਰਸ, ਹੁਣ ਕਾਂਗਰਸ ਹੈ ਚਾਹੇ ਅਕਾਲੀ ਹੈ, ਪਰ ਮੈਂ ਜਿਹੜੀ ਗੱਲ ਫੇਰ ਆਪਣੀ ਘੁੰਮ ਫਿਰ ਕੇ ਉੱਥੇ ਹੀ ਆਉਂਦੇ ਹਾਂ ਆਪਾਂ ਵੀ ਜਿਹੜਾ ਮਸਲਾ ਨਾ ਜੀ, ਮਸਲੇ ਉੱਥੇ ਦੇ ਉੱਥੇ ਹੀ ਨੇ, ਸਰਕਾਰਾਂ ਚਾਹੇ ਸਾਰੀਆਂ ਬਦਲ ਗਈਆਂ, ਪਰਨਾਲਾ ਉੱਥੇ ਦਾ ਉੱਥੇ ਹੀ ਖੜਾ।
ਹੂੰ ਹਾਂ ਹਾਂ ਪਰਨਾਲਾ ਉੱਥੇ ਹੀ ਹੈ।
ਮੈਂ ਤੁਹਾਡੇ ਜਾਰੀ ਮਾਧਿਅਮ ਰਾਹੀਂ ਇਹੀ ਵਾਰ-ਵਾਰ ਅਪੀਲ ਕਰਦਾ ਵੀ ਕਾਈਂਡਲੀ ਉਹਦਾ ਇਸ਼ੂ ਨੂੰ ਪਹਿਲਾਂ ਤਾਂ ਉਹਨੂੰ ਸੈੱਟ।
ਹਾਂ ਹਾਂ ਤਾਂ ਪਰ ਮੇਰੀ ਗੱਲ ਦਾ ਜਵਾਬ ਨਹੀਂ ਤੁਸੀਂ ਦਿੱਤਾ।
ਉਹ ਤੁਹਾਡੀ ਦਾ ਜਵਾਬ ਦੇਖੋ ਹੁਣ ਮੈਂ
ਤੁਸੀਂ ਸਿਆਣੇ ਹੋ ਸਾਰੇ, ਵੋਟਰ ਬਹੁਤ ਸਿਆਣੇ ਹੋ।
ਅੱਛਾ, ਮੈਂ ਤੁਹਾਨੂੰ ਦੱਸਦਾ।
ਤੁਹਾਡਾ ਜਵਾਬ 23 ਨੂੰ ਮਿਲ ਜੂਗਾ,
ਤੁਹਾਡਾ ਦੇਖੋ, ਤੁਹਾਡੀ ਗੱਲ ਦਾ ਜਿਹੜਾ ਜਵਾਬ ਹੈ ਨਾ,
ਇੱਕ ਮਿੰਟ, ਹਾਂ ਪੂਰਾ ਕਰ। ਹਾਂ
23 ਨੂੰ।
ਉਹ 23 ਤਰੀਕ ਨੂੰ ਪੱਕਾ ਮਿਲ ਜੂ।
ਅੱਛਾ, ਮੈਂ ਦੱਸਦਾ, ਇੱਕ ਮਿੰਟ ਮਾਈਕ ਦਿਓ।
ਹਾਂ,
ਤੁਸੀਂ ਪੱਤਰਕਾਰ ਹੋ, ਤੁਸੀਂ ਦੱਸੋ, ਤੁਸੀਂ ਸਾਰੇ ਦੀ ਹਵਾ ਜੱਜ ਕਰਦੇ ਹੋ, ਹਵਾ ਦਾ ਮਾਹੌਲ ਕੀ ਹੈ ਜਿਹੜੀ ਤੁਸੀਂ ਸਾਨੂੰ ਪੁੱਛ ਰਹੇ ਹੋ?
ਕਿਹੜੀ ਹਵਾ ਦਾ? ਨਹੀਂ ਦੇਖੋ, ਸਾਡਾ ਕੰਮ ਤਾਂ ਲੋਕਾਂ ਨੂੰ ਦਿਖਾਉਣਾ ਹੈ, ਜੋ ਤੁਸੀਂ ਬੋਲੋਗੇ ਉਹ ਅਸੀਂ ਵੀ ਦਿਖਾਵਾਂਗੇ।
ਹਾਂ,
ਅਸੀਂ ਪੁੱਛ ਰਹੇ ਹਾਂ ਕਿ ਸ਼ਹਿਰ ਦੀ ਹਵਾ ਕੀ ਕਹਿ ਰਹੀ ਹੈ।
ਬਿਲਕੁਲ ਠੀਕ ਹੈ। ਪਤਾ ਕੀ ਇਹ ਵੋਟ ਰਾਈਟ ਟੂ ਆਪਣਾ ਦੂਜਾ ਹੈਗਾ, ਇਹ ਉਸ ਦਿਨ ਹੀ ਤੁਹਾਨੂੰ ਪਤਾ ਲੱਗੇਗਾ ਸਰ।
ਹਾਂ
ਪਰ ਤੁਹਾਨੂੰ
ਤਾਂ ਬਿਲਕੁਲ
ਰਾਈਟ ਹਾਂ।
ਇੱਕ ਗੱਲ ਦੱਸ ਦਈਏ, ਪਲੇਅਰ ਸਿਰੇ ਦੇ ਨੇ ਸਾਰੇ, ਇਹਦੇ 'ਚ ਕੋਈ ਸ਼ੱਕ ਨਹੀਂ।
ਕਾਂਟੇ ਦੀ ਟੱਕਰ ਹੈ।
ਮੈਂ ਕਹਿੰਦਾ ਪੂਰੀ ਕਾਂਟੇ ਦੀ ਅਕਾਲੀ ਦਲ ਫਾਈਟ 'ਚ ਹੋਵੇ ਚਾਹੇ।
ਅਕਾਲੀ ਦਲ ਹੈ ਫਾਈਟ 'ਚ, ਪਰਉਪਕਾਰ ਘੁੰਮਣ ਕਹਿੰਦੇ ਬਹੁਤ ਅੱਛੇ ਕੈਂਡੀਡੇਟ ਨੇ, ਪਰਸਨਲੀ ਬਹੁਤ ਅੱਛੇ ਨੇ।
ਯੈਸ, ਮੈਂ ਉਹੀ ਕਹਿੰਦਾ, ਇਹ ਚੀਜ਼ਾਂ ਕਈ ਵਾਰੀ ਕੀ ਹੁੰਦੀਆਂ, ਮੈਨ ਟੂ ਮੈਨ we differ ਕਰਦੀਆਂ, ਠੀਕ ਹੈ ਕਿ ਨਹੀਂ?
ਹਾਂ ਐਗਜ਼ੈਕਟਲੀ। ਹੂੰ
ਹੁਣ ਉਹ ਬੜਾ ਸੂਝਵਾਨ ਆ, ਪੜ੍ਹਿਆ ਲਿਖਿਆ, ਉਹਨੇ ਸਾਰਾ ਕਾਨੂੰਨ ਨੂੰ ਜਾਣਦਾ, ਬਹੁਤ ਵਧੀਆ, ਔਰ ਮੈਨ ਵੀ ਬਹੁਤ ਵਧੀਆ ਨੇ, ਇੱਕ ਪਰਸਨ ਬਹੁਤ ਵਧੀਆ, ਹਿਊਮਨ ਬੀਇੰਗ ਬਹੁਤ ਵਧੀਆ।
ਹੂੰ ਹੂੰ ਬਹੁਤ ਅੱਛੇ ਨੇ। ਹਾਂ, ਬੀਇੰਗ ਅ ਪਰਸਨ ਬਹੁਤ ਅੱਛੇ ਨੇ।
ਹਾਂ ਬਿਲਕੁਲ ਬਿਲਕੁਲ। ਸੋ ਇਸ ਕਰਕੇ ਮੈਂ ਤਾਂ ਕਹਿਣਾ ਤੁਹਾਨੂੰ ਇੱਕ ਮਤਲਬ ਵਧੀਆ ਕੈਂਡੀਡੇਟ ਹੀ ਮਿਲੂ, ਜਿਹੜਾ ਵੀ ਮਿਲੂਗਾ, ਇਹ ਸਾਡੀ ਗਰੰਟੀ ਹੈ।
ਭਾਰਤ ਭੂਸ਼ਣ ਆਸ਼ੂ ਨੇ। ਤਾਂ ਬਿਲਕੁਲ ਸਟੇਡੀਅਮ ਦੇ ਬਾਹਰ Ludhiana West ਇਲੈਕਸ਼ਨ ਦੀ ਚਰਚਾ ਜ਼ਰੂਰ ਹੋਈ ਆ, ਪਰ ਵੋਟਰ ਬਹੁਤ ਸਿਆਣੇ ਨੇ, ਇਹ ਨਹੀਂ ਦੱਸਦੇ ਕਿ ਸ਼ਹਿਰ ਦੀ ਹਵਾ ਕਹਿ ਕੀ ਰਹੀ ਆ। ਕਹਿੰਦੇ ਕੋਈ ਜਿੱਤੇ, ਲੋਕ ਜ਼ਰੂਰ ਜਿੱਤਣਗੇ। ਔਰ ਹੋਰ ਗੱਲ ਆ, ਕਹਿੰਦੇ ਪੰਜਾਬੀ ਚਿੱਲ ਨਹੀਂ ਕਰਦੇ, ਪੰਜਾਬੀ ਹੌਸਲਾ ਅਫਜ਼ਾਈ ਕਰਨ ਆਉਂਦੇ ਨੇ। ਤਾਂ ਕਾਂਟੇ ਦੀ ਟੱਕਰ ਬੰਬੇ ਤੇ ਗੁਜਰਾਤ ਦੀ ਹੋ ਰਹੀ ਆ, ਪਰ ਮਾਹੌਲ ਬਾਹਰ ਤੇ ਅੰਦਰ ਦੋਵੇਂ ਪਾਸੇ ਗਰਮ ਹੈ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, daily post punjabi.